ਬੱਚੇ ਦੋ ਹੀ ਅੱਛੇ ਤੋਂ ਅਗਾਂਹ ਵੱਧ ਹੁਣ ਆਰਐਸਐਸ ਦੇ ਆਗੂ ਤਿੰਨ ਬੱਚੇ ਪੈਦਾ ਕਰਨ ਦੇ ਹੁਕਮ ਸੁਣਾ ਰਹੇ ਹਨ। ਮੋਹਨ ਭਾਗਵਤ ਸਾਹਿਬ ਦੀ ਦਲੀਲ ਹੈ ਕਿ ਤਿੰਨ ਬੱਚੇ ਜ਼ਰੂਰੀ ਹਨ। ਭਾਗਵਤ ਸਾਹਿਬ ਆਪਣੀ ਟਿੱਪਣੀ ਵਿੱਚ ਫਰਮਾਉਂਦੇ ਨਜ਼ਰ ਆਉਂਦੇ ਹਨ ਕਿ ਉੱਨੀ ਤੋਂ ਪੱਚੀ ਸਾਲ ਦੀ ਉਮਰ ਦੇ ਵਿਚਕਾਰ ਵਿਆਹ ਅਤੇ ਤਿੰਨ ਬੱਚੇ। ਡਾਕਟਰ ਕਹਿੰਦੇ ਹਨ ਕਿ ਇਸ ਤਰ੍ਹਾਂ ਮਾਪਿਆਂ ਅਤੇ ਪਰਿਵਾਰ ਦੀ ਸਿਹਤ ਚੰਗੀ ਰਹਿੰਦੀ ਹੈ। ਤਿੰਨ ਭੈਣ ਭਰਾ ਹੋਣ ਨਾਲ ਪਰਿਵਾਰ ਵਿੱਚ ਬੱਚਿਆਂ ਵਿਚਕਾਰ ਈਗੋ ਮੈਨੇਜਮੈਂਟ ਚੰਗੀ ਹੁੰਦੀ ਹੈ ਅਤੇ ਇਹ ਵੀ ਯਕੀਨੀ ਹੁੰਦਾ ਹੈ ਕਿ ਭਵਿੱਖ ਵਿੱਚ ਪਰਿਵਾਰ ਵਿੱਚ ਕੋਈ ਵੰਡ ਨਾ ਹੋਵੇ। ਦੋ ਦਸ਼ਮਲਵ ਤਿੰਨ ਤੋਂ ਅੱਗੇ ਦੀ ਜਨਸੰਖਿਆ ਵਾਧਾ ਦਰ ਤਰੱਕੀ ਨਹੀਂ, ਸਗੋਂ ਗਿਰਾਵਟ ਦਾ ਸੰਕੇਤ ਹੈ। ਜਨਸੰਖਿਆ ਵਿਗਿਆਨੀ ਕਹਿੰਦੇ ਹਨ ਕਿ ਫਰਟੀਲਿਟੀ ਰੇਟ ਤਿੰਨ ਤੋਂ ਹੇਠਾਂ ਨਹੀਂ ਜਾਣਾ ਚਾਹੀਦਾ। ਜੇ ਤੁਸੀਂ ਇਸ ਤੋਂ ਹੇਠਾਂ ਜਾਂਦੇ ਹੋ ਤਾਂ ਸਮੱਸਿਆ ਪੈਦਾ ਹੁੰਦੀ ਹੈ। ਦੋ ਦਸ਼ਮਲਵ ਤਿੰਨ ਤੋਂ ਹੇਠਾਂ ਜਾਣਾ ਗਿਰਾਵਟ ਹੈ। ਦੇਸ਼ ਦੀ ਜਨਸੰਖਿਆ ਨੀਤੀ, ਜਿਸ ਦਾ ਅਸਲ ਮਤਲਬ ਤਿੰਨ ਹੈ, ਕਿਉਂਕਿ ਜ਼ੀਰੋ ਦਸ਼ਮਲਵ ਇੱਕ ਸੰਭਵ ਨਹੀਂ ਹੈ। ਵਿਆਹ ਸਿਰਫ ਦੋ ਲੋਕਾਂ ਦੇ ਦਰਮਿਆਨ ਸਰੀਰਕ ਜਾਂ ਵਿਆਹਕ ਰਿਸ਼ਤੇ ਬਾਰੇ ਨਹੀਂ ਹੁੰਦਾ। ਜੇ ਵਿਆਹ ਹੁੰਦਾ ਹੈ ਤਾਂ ਜ਼ਿੰਮੇਵਾਰੀ ਵੀ ਲੈਣੀ ਪੈਂਦੀ ਹੈ। ਇਹ ਵਿਚਾਰ ਆਰਐਸਐਸ ਮੁਖੀ ਨੇ ਪ੍ਰਗਟਾਏ ਹਨ। ਇਹ ਪਹਿਲਾ ਮੌਕਾ ਨਹੀਂ, ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੀ ਸਿੱਖਾਂ ਨੂੰ ਤਿੰਨ ਬੱਚੇ ਪੈਦਾ ਕਰਨ ਦੀ ਅਪੀਲ ਕੀਤੀ ਸੀ। ਇੱਕ ਪਾਸੇ ਮੁਲਕ ਵਿੱਚ ਜਨਸੰਖਿਆ ਘਟਾਉਣ ਤੇ ਜ਼ੋਰ ਦਿੱਤਾ ਜਾ ਰਿਹਾ ਹੈ ਤਾਂ ਦੂਜੇ ਪਾਸੇ ਧਾਰਮਿਕ ਆਗੂ ਇਸ ਤਰ੍ਹਾਂ ਦੀ ਦਲੀਲ ਦੇ ਰਹੇ ਹਨ। ਇਸ ਬਾਰੇ ਤੁਹਾਡੀ ਕੀ